Welcome to my new vlog. ਤੇ ਕਿੱਦਾਂ ਤੁਸੀਂ ਸਾਰੇ ਘੈਂਟ? ਤੇ ਆਪਾਂ ਬੈੱਡਾਂ ਦੀ ਤਿਆਰੀ ਕਰ ਲਈ, ਸਰਮੈਕਾ ਵੀ ਲਾ ਲਿਆ ਸੀ ਤੇ ਆਪਾਂ ਢੋਹ ਦੀ ਅੱਜ ਤਿਆਰੀ ਕਰਨੇ ਆ। ਤੇ ਤੁਸੀਂ ਵੇਖੋ, ਸਰਮੈਕਾ ਸਰਮੂਕਾ ਸਾਰਾ ਲਾਵਾਂਗੇ ਤੇ ਆਪਾਂ ਨਾਲ ਨੂੰ ਖੋਲ ਲਈਏ।
ਦੋ ਮਿਸਤਰੀ ਰੱਖੇ ਜੀਵਨ ਨੇ ਨਾਲ ਨਾ। ਇਹ ਅਗਲੀ ਢੋਕ ਪਿਛਲੀ? ਅੱਛਾ।
ਇੱਕ ਨਾਲ ਵੱਡਾ ਦਿਹਾੜੀਆ ਸਮਾਨ ਸਮੂਨ ਲਿਆਉਣ ਨੂੰ,
ਆਹੋ, ਮਿਸਤਰੀ ਲੱਗੇ ਆ ਤਿੰਨ ਤੇ ਇੱਕ ਬੰਦਾ ਨਾਲ ਰੱਖਿਆ ਵੱਡਾ।
ਸਮਾਨ ਫੜਾਉਣ ਨੂੰ।
ਹਾਂ, ਸਮਾਨ ਫੜਾਉਣ ਨੂੰ। ਵੱਡੀ ਢੋਅ ਵਿਖਾ ਦਈਏ। ਇਹ ਹੈਗੀ ਵੱਡੀ ਢੋਅ। ਬੈੱਡ ਹੋ ਗਿਆ ਤਿਆਰ। ਇਧਰਲੇ ਬੰਨੇ ਢੋਅ ਲੱਗਣੀ ਹੈ ਤੇ ਇਧਰੋਂ ਆਹ ਡਿਜ਼ਾਈਨ ਬਣਿਆ ਐਵੇਂ ਦੋਵਾਂ ਬੰਨਿਓ ਬੈੱਡ ਦਾ। ਸਰਮੈਕਾ ਲੱਗ ਗਿਆ, ਟੇਪਾਂ ਲਾਉਣ ਵਾਲੀਆਂ ਹਜੇ। ਤੇ ਬਣੇ ਬੈੱਡ। ਇੱਧਰ ਲੱਗਣੀ ਹੈ ਢੋਅ ਅਜੇ, ਬੈਕ ਸਾਈਡ ਵਾਲੀ ਪੈਰਾਂ ਵਾਲੀ ਢੋਅ ਤੇ ਉਧਰ ਦੂਜੀ ਢੋਅ। ਇਹ ਬਾਕਸ ਬੈੱਡ ਨਹੀਂ ਗੇ, ਦੂਜੇ ਬਣਾਏ ਵੈਸੇ, ਤੇ ਸਾਈਡਾਂ ਤੋਂ ਐਂ ਲੱਗਣਗੇ ਜਿਵੇਂ ਬਾਕਸ ਹੁੰਦੇ ਆ, ਜਿਵੇਂ ਘੱਟ ਖਰਚੇ ਵਾਲੇ ਬਣਾਉਣੇ ਹੋਣ ਕਿਸੇ ਨੇ। ਵੱਡੀ ਢੋਅ ਹੈ।
ਆ ਪੱਖਾ ਲਾਈਏ।
ਬੈਕ ਸਾਈਡ ਵਾਲੀ ਢੋਅ ਤੇ ਸਰਮਾਇਕਾ ਲੱਗਣ ਲੱਗਾ ਨਾ। ਕੋ ਥੋੜਾ ਪੱਖਾ ਘੱਟ ਕਰ ਦੇ।
ਮੈਨੂੰ ਮੁੜ ਕੇ ਉਧਰ ਦੇਖੋ ਕਿੰਨਾ ਆਇਆ।
ਰਹਿਣ ਦੇ, ਰਹਿਣ ਦੇ।
ਫੁੱਲ ਰਹਿਣ ਦੇ, ਫੁੱਲ ਹੀ ਆਇਆ।
ਹਾਂ, ਰੱਖ।
ਕਿਹੜੀ?
ਨਹੀਂ ਨਹੀਂ, ਹੋਰ ਰੱਖੀ।
ਆਹ ਤਾਂ ਤੁਹਾਡੀ।
ਸਹੀ ਰੱਖੀ, ਸਹੀ ਰੱਖੀ ਆ।
ਅੱਛਾ, ਲਾਈਨ ਤੇ ਆਵੇ ਪਤਾ ਵਾ।
ਸਹੀ ਰੱਖੀ ਪੁੱਤ, ਫਿਰ ਗਲਤ ਨਾ ਕੱਟਿਆ ਜਾਵੇ।
ਹੁਣ ਇਹਨੂੰ ਰੱਖਿਆ ਨੀ ਤੇ ਇਹਨੂੰ ਹੀ ਨਹੀਂ ਲੱਗੀ।
ਠੀਕ ਆ।
ਸਾਈਕਲ ਤੇ ਲਾਈ ਵੀ ਬਣ ਗਈ ਹੈ।
ਉਹ ਪੁੱਤੋ ਜੀ।
ਸਰਮੈਕਾ ਪਿਆ ਈ, ਚੁੱਕ ਲੋ ਤਾਰਾ ਈ, ਚੁੱਕ ਲਾ।
ਬੰਦੇ ਮਾੜੇ ਆ। ਥੱਲੇ ਰੱਖਣਾ।
ਚੁੱਕ ਕੇ
ਐਨੂੰ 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 ਮੋੜ ਘੁਮਾ।
ਸਾਰੇ ਘੁਮਾ ਦੇ ਕਿਧਰ ਅੱਜ ਕੀ ਬੋਲਦੇ ਦੇ
ਇਹ ਸਰਪੰਚੀ ਦਵਾਉਣੀ ਅਸੀਂ ਯਾਰ।
ਐ ਤੇ ਸਰਪੰਚ ਬਣਨਾ ਗੋਰੇ ਨੇ।
ਇਹਨੂੰ ਮੈਂ ਕਿਹਾ ਵੀ ਤੂੰ ਸਰਪੰਚੀ ਤੈਨੂੰ ਦਵਾ ਦਿੰਨੇ ਆ,
ਹੂੰ।
ਮੈਨੂੰ
ਗਲੀ ਨੂੰ ਲੋਕ ਟਾਇਰ ਲਵਾ ਦੇ ਤੇ ਮੋਟਰਸਾਈਕਲ ਜਿਹੜਾ ਮਰਜ਼ੀ ਲੈ ਲਈ।
ਆਹੋ। ਆਹੋ।
ਮੰਨਦਾ ਨਹੀਂ ਯਾਰ।
ਇਹਨੂੰ ਵੋਟਾਂ ਵੀ ਵਾਧੂ ਪੈ ਜਾਣੀਆਂ।
ਮੈਂ ਕਿਹਾ ਤੂੰ ਰਹਿਣਾ ਤੇ ਮੋਟਰਸਾਈਕਲ ਤੇ ਹੀ ਆ,
ਹੂੰ।
ਤੇ ਤੈਨੂੰ ਦਵਾ ਸਰਪੰਚੀ ਦਿੰਦੇ, ਨਾਲੇ ਮੋਟਰਸਾਈਕਲ ਤੇ ਘੁੰਮਿਆ,
ਤੇ ਵੋਟਾਂ ਵਾਧੂ ਪੈ ਜਾਣੀਆਂ ਇਹਨੂੰ, ਕਿਉਂਕਿ ਵਧੀਆ ਹੈ ਸਾਰੀ ਇਹ ਟਰੈਕਟਰ ਟਰੂਟਰ ਚ ਮਸ਼ਹੂਰ ਹੈ ਨਾ ਚਲਾਉਣ ਚ।
ਤੇ ਨਾਲੇ ਇਦਾਂ ਕਰਦੇ ਨਾ ਮੋਟਰਸਾਈਕਲ ਨਹੀਂ ਲੈਣਾ।
ਤੇ ਗੋਰੇ ਦਾ ਥੱਲੋਂ ਕੀ ਹੋਇਆ ਪਿਆ?
ਹੈਂ, ਇਹਨੂੰ ਮੈਂ ਕਿਹਾ ਨਹੀਂ ਤੇ ਤੈਨੂੰ ਗੱਡੀ ਪੱਚੀ ਹਜ਼ਾਰ ਲੈ ਦਿਆਂਗੇ ਮਰੂਤੀ,
ਮਰੂਤੀ ਜੀ ਰੱਖੀ, ਉਹ ਪੁਰਾਣੀ ਜਿਹੜੀ ਹੁੰਦੀ ਹੈ।
ਉਹ ਲੈ ਦਿਆਂਗੇ, ਉਹਦੇ ਮਗਰਲੇ ਟਾਇਰ ਉੱਚੇ ਕਰਾ ਦਿਆਂਗੇ ਤੈਨੂੰ।
ਹੂੰ।
ਮੰਨਦਾ ਨਹੀਂ ਇਹ। ਮੈਂ ਤੇ ਰਾਤ ਕਿਹਾ ਇਹਨੂੰ, ਮੈਂ ਕਿਹਾ ਤੈਨੂੰ ਐਤਕੀ ਭਰਾ ਦਿੰਦੇ ਤੇਰੇ ਕਾਗਜ਼,
ਆਹ, ਸਾਡੇ ਵੀ ਕੰਮ ਕਰਦਿਆ ਕਰੂਗਾ ਨਿੱਕੇ ਨਿੱਕੇ।
ਇੰਨੇ ਬਹਾਨੇ ਨਾਲ ਇੱਥੇ ਆਪਾਂ ਵੀ ਲਵਾ ਲਾਂਗੇ ਘਰੇ ਲੋਕ ਟਾਇਰ। ਇਹ ਸਰਪੰਚ ਕਿਹੜੇ ਤੋਂ ਧੱਕੇ ਧੁੱਕੇ ਨੇ ਚੁੱਕ ਲਿਆਉਣੀ ਆਪਾਂ ਸਮਾਨ ਤੇ।
ਹੂੰ।
ਆਪਾਂ ਕਹਿਣਾ ਸਾਡਾ ਜ਼ੋਰ ਲੱਗ ਗਿਆ ਤੈਨੂੰ ਸਹਾਰ ਦੇਦਾ ਤੇ ਤੂੰ ਇੰਨੀਆਂ ਮਿੰਟਾਂ ਦੇ ਸਕਦਾ ਹੋ ਗਿਆ।
ਹੈਂ?
ਤੇ
ਇਹ ਬੜਾ ਕੰਮ ਕਰਾਉਂਦੇ ਈ।
ਕੱਲ ਇਹਨਾਂ ਨੇ ਇੱਕ ਥਾਂ ਤੇ ਪਤਾ ਕਿੰਨੀਆਂ ਮੇਖਾਂ ਲਾਈਆਂ, ਜੀਵਨ ਨੂੰ ਪੁੱਛ ਲੈ।
ਸਾਰੀਆਂ ਲਾਈਆਂ ਹੀ।
ਮੇਰੇ ਆ
ਇਹ ਲਾ ਲਾ ਕੇ ਤੇ ਉਹ ਇਹਨਾਂ ਮਸ਼ੀਨ ਲੱਭੀ, ਉਹਦੇ ਨਾਲ ਪੁੱਟੀ ਆਉਂਦੇ ਦੁਬਾਰਾ।
ਇਹ ਵੀ ਦੋਵਾਂ ਫੇਰ ਲਾ ਲੈਂਦੇ।
ਉਹ ਨਾ ਪੀਸ ਬੋਰਡ ਦਾ ਇੱਥੇ ਲੰਮਾ ਪਾ ਲਓ। ਅਮਰੀਕਾ ਚੁੱਕ ਚੁਕਾ ਜੀ ਨਾ ਹੋਵੇ।
ਉਹ ਲੰਮਾ ਪਾਲਾ।
ਪਰੇ ਕਰਕੇ, ਪਰੇ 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 ਰੱਖੋ ਦੂਰ, ਅਮਰੀਕੇ ਤੇ ਚੜੇ ਨਾ ਬੰਦਾ ਕੋਈ।
ਬੰਦਾ ਨਾ ਚੜੇ, ਬੁੜੀ ਭਾਵੇਂ ਚੜ ਜੇ।
ਆਹੋ, ਇਧਰੋਂ ਫੜੋ ਇੱਕ ਨਾ।
ਨਹੀਂ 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 ਚੱਲਦਾ।
ਕੱਪੜਾ ਦਵਾਂ?
ਇਹਦੇ ਉੱਤੇ ਚਪੇੜ।
ਹੂੰ।
ਹੂੰ, ਇਹਦੇ ਤੇ ਫੈਵੀਕੋਲ ਲਾ ਕੇ ਫਿਰ।
ਇਹ ਟੋ ਹੈ, ਟੋ ਟੋ ਹੈ ਟੋ। ਜਾਨ ਜਾਨ ਦੋ, ਜਾਨ ਦੋ।
ਜ਼ਿਮੀਂਦਾਰ ਕਿਹੜੀ ਆ?
ਤਾਰਾ ਵਾਲੀ ਇੱਧਰਲੀ ਤਾਂ
ਪਰੇ ਰੱਖ ਉਧਰ ਯਾਰ, ਸਾਰਾ ਲਬੇੜਦਾ ਹੀ ਆ ਉਹਦੇ।
ਟੇਪ ਇਹ ਵਿਖਾਈ ਫੇਰ ਖਤਮ ਹੋ ਗਈ ਹੈ। ਇਹ ਤੇ ਇੱਧਰ ਨੂੰ ਤੁਰੀ ਜਾਂਦਾ।
ਤੇ ਭਾ ਕੱਢ ਲਾ, ਇੱਕ ਨਵੀਂ ਕੱਢ ਲਾ, ਉਹ ਵਿੱਚ ਪਈ ਥੱਲੇ।
ਆਵੇ ਪਈ ਇੱਥੋਂ ਵੱਧ ਆਵੇ।
ਮੈਨੂੰ ਨਹੀਂ ਆਉਂਦੀ।
ਕਰਕੇ ਵਿਖਾ ਦੇ ਕਿਵੇਂ ਕਰਦਾ ਸਗ।
ਸੱਚੀ ਨਹੀਂ ਆਉਂਦੀ ਮੈਨੂੰ।
ਕਰ
ਆਹ ਨੂੰ ਆਉਂਦੀ ਆ, ਉਹਨੂੰ ਆਉਂਦੀ, ਮੈਨੂੰ ਨਹੀਂ ਆਉਂਦੀ ਐਕਟਿੰਗ।
ਕਰ।
ਮੈਨੂੰ ਨਹੀਂ ਆਉਂਦੀ, ਜਾਦੀ ਆਉਂਦੀ ਆ।
ਤੂੰ ਕੀ ਕਰਦਾ ਹੈ ਅੱਗੇ? ਕਰ ਤਾਂ ਸਹੀ ਤੂੰ।
ਕੌਣ? ਮੈਂ ਤੇ ਉਹ ਮੈਂ ਤੇ ਕੁਛ ਨਹੀਂ ਕਰਦਾ ਸੀ, ਉਹ ਕੁਛ ਨਹੀਂ।
ਓਲੇ ਉਹ ਦੂਜੇ ਪਿੰਡ ਦੇ ਸਰਪੰਚ ਦੀ ਕਰਦੇ।
ਕੀ ਕੁਛ ਨੀ।
ਕਿਹੜਾ? ਪਿੰਡ ਮੇਰੇ ਪੱਚੀ ਤੀਹ ਆ ਇੱਕ ਦੇ ਪਿੰਡ ਦਾ।
ਚੱਲ ਕਰ।
ਕਰਦੇ ਯਾਰ ਜਾਦੀ।
ਓਏ ਨਹੀਂ ਯਾਰ, ਇਹ ਨਹੀਂ ਆਉਂਦੀ ਯਾਰ,
ਓਏ ਲਾ ਯਾਰ।
ਆਉਂਦੀ ਆ।
ਸੱਚੀ ਨਹੀਂ ਆਉਂਦੀ।
ਕਰਦੇ ਆ ਜਾਦੀ।
ਕਰੀ ਡੰਡਾ ਜਿਹਾ ਫੜੀ ਅੱਗੇ ਵਾਂਗੂ।
ਡੰਡਾ ਹੀ ਨਹੀਂ ਲੱਗੇ ਬੰਦੇ।
ਹੂੰ।
ਡੰਡਾ ਇਧਰ ਲੱਭ ਤੇ ਦੇਈ।
ਮੈਨੂੰ ਨਹੀਂ ਆਉਂਦੀ। ਇਹ ਬਣਾਉਣਾ ਮੁਸ਼ਕਿਲ
ਜੀਵਨ ਨੇ ਬਣਾਇਆ ਸ਼ੈੱਡ, ਥੱਲੇ ਮੱਝਾਂ ਦਾ ਤੇ ਉੱਤੇ ਕੋਠੀ।
ਐਵੇਂ ਉੱਤੇ ਗੱਡੀ ਵਾਲਾ ਦੇ ਉੱਤੇ ਹੋਰ ਬਣਾਉਣਾ ਵਾ।
ਆ ਯਾਰ। ਮੱਝਾਂ ਕਿੰਨੀਆਂ ਲੈ ਕੇ ਆਉਣੀਆਂ ਓਏ?
ਅੱਛਾ।
ਉੱਤੇ ਉੱਤੇ ਗੱਡੀ ਵਾਲਾ ਬਣਾ, ਉੱਤੇ ਘਰ ਵਾਲਾ
ਪੱਚੀ ਤੀਹ ਸੌ।
ਆਜ ਮੈਂ ਇਸ ਥੱਲੇ ਜਾਂਦੀ ਨਹੀਂ।
ਬਣਾਉਣਾ, ਗੱਡੀ ਵਾਲਾ ਵਾ।
ਅੱਛਾ।
ਲੈ ਓਏ ਯਾਰ, ਸਾਡੇ ਸਰਪੰਚ ਦੀ ਬੇਇੱਜ਼ਤੀ ਕਿੱਦਾਂ ਕੀਤੀ ਤੂੰ ਓਏ?
ਭਾਈ ਸਾਹਿਬ ਨੇ ਤੁਹਾਨੂੰ ਛੋਟੀ ਮੇਲ ਦਿੱਤੀ ਹੈ।
ਹੁਣ ਪਹਿਲਾਂ ਤੂੰ ਦੱਸ, ਬੇਇੱਜ਼ਤੀ ਕਿੱਦਾਂ ਕੀਤੀ ਤੂੰ?
ਆ ਠੋਕ ਓਏ ਓਏ, ਆ ਲੱਭ ਗਈ, ਉਹ ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ।
ਸਰਪੰਚ ਸਾਹਿਬ, ਤੁਸੀਂ ਕੀ ਕਰ ਰਹੇ ਹੋ
ਮੇਖਾ ਠੋਕਣ ਦੇ ਕੀ ਕਰਨ ਦਿਆ ਵਾ?
ਵਗ।
ਪੱਚੀ ਦੀ ਮੱਥਾ ਦੇ।
ਜੇ ਪੱਚੀ ਦੀ ਨਾ ਹੋਈਆਂ ਓਏ, ਇਹ ਹਾਂ ਗੋਲੀ ਠੋਕ ਕੇ ਨਹੀਂ ਮੱਥੇ 'ਚ।
ਯਾਰ? ਮੰਤਰੀ ਸਾਹਿਬ ਨੂੰ ਕਹਿ ਕੇ ਆ ਕਿ ਮੇਖਾ ਲਿਆ ਕੇ ਦੇ ਉਹਨੂੰ ਪੱਚੀ ਵੀਹ ਕਿਲੋ।
ਕੌਣ? ਕਿਹਨੂੰ?
ਸਰਪੰਚ ਸਾਹਿਬ ਨੂੰ। ਉਹ
ਭਗਵੰਤ ਮਾਨ ਨੂੰ ਯਾਰ, ਭਗਵੰਤ ਮਾਨ, ਭਗਵੰਤ ਮਾਨ ਨੂੰ।
ਉਹ ਆਪ ਦਾ ਵਿਆਹ ਵਾ ਤੇ ਉਹ ਆਪ ਦਾ ਵਿਆਹ ਵਾ।
ਭਗਵੰਤ ਮਾਨ ਨੂੰ। ਸਾਡੇ ਸਰਪੰਚ ਸਾਹਿਬ ਕੱਚੇ ਮਿਸਤਰੀ ਨੇ ਹਲੇ।
ਓਏ, ਆਲੇ ਸਰਪੰਚ ਨੂੰ ਕੱਚਾ ਨਹੀਂ ਬੋਲਣਾ।
ਸਿਕਿਉਰਿਟੀ ਗਾਰਡ ਖੜਾ ਉੱਤੇ, ਉੱਤੇ ਸਿਕਿਉਰਿਟੀ ਗਾਰਡ ਖੜਾ ਬੰਦੂਕ ਲੈ ਕੇ।
ਯਾਰ, ਇਹ ਨਹੀਂ ਤੁਹਾਡਾ ਬਣ ਸਕਦਾ।
ਓ ਸਰਪੰਚ ਸਾਹਿਬ ਸਾਡੇ ਕੱਚੇ ਕਾਰੀਗਰ ਨੇ।
ਇੱਕ ਉਹ ਆਹੀ ਠੋਕਦੇ ਵੇਖੀ ਜਾਂਦੀ ਕਿਤਨਾ ਅੰਦਰ।
ਜਾਂਦੀ ਨੀ।